ਦੋਸਤੋ, ਆਹ ਤਸਵੀਰ ਨੂੰ ਧਿਆਨ ਨਾਲ ਦੇਖੋ। ਸਾਈਕਲ ਦੇ ਉੱਤੇ ਟੰਗੇ ਹੋਏ ਨਿੰਬੂ ਤੇ ਮਿਰਚਾਂ, ਇਹਨਾਂ ਦੇ ਬਣਾਏ ਹੋਏ ਜਿਹੜੇ ਹਾਰ ਹੁੰਦੇ ਨੇਗੇ, ਉਹ ਦੁਕਾਨਾਂ ਦੇ ਉੱਤੇ, ਮਕਾਨਾਂ ਦੇ ਵਿੱਚ ਅਸੀਂ ਅਕਸਰ ਹੀ ਟੰਗੇ ਹੋਏ ਵੇਖਦੇ ਹਾਂ। ਤੇ ਆਮ ਲੋਕਾਂ ਦਾ ਇਹ ਖਿਆਲ ਹੈ ਵੀ ਇਹ ਜਿਹੜੇ ਨਿੰਬੂ ਤੇ ਮਿਰਚਾਂ ਹੁੰਦੀਆਂ ਇਸ ਤਰ੍ਹਾਂ ਦੀਆਂ, ਸ਼ਾਇਦ ਇਹ ਨਜ਼ਰ ਤੋਂ ਬਚਾਉਂਦੀਆਂ ਜਾਂ ਕੋਈ ਉਹਨਾਂ ਦੇ ਕਾਰੋਬਾਰ 'ਚ ਵਾਧਾ ਕਰਦੀਆਂ, ਪਤਾ ਨਹੀਂ ਕੀ ਉਹਨਾਂ ਦੇ ਵਿਚਾਰ ਹੋ ਸਕਦੇ ਹੈ। ਕਈ ਲੋਕਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਹੈ, ਫਿਰ ਡਰ ਵੀ ਲੱਗਦਾ ਹੁੰਦਾ ਕਿ ਬੰਦਾ ਨਾਰਾਜ਼ ਹੀ ਨਾ ਹੋ ਜਾਵੇ ਵੀ ਯਾਰ ਤੂੰ ਕੀ ਵੜੇਵੇਂ ਲੈਣੇ ਇਹੋ ਜਿਹੀਆਂ ਗੱਲਾਂ ਪੁੱਛ ਕੇ, ਤੂੰ ਆਪਦੇ ਵਿਚਾਰ ਆਪਦੇ ਕੋਲੇ ਰੱਖ, ਕਿਉਂਕਿ ਸਾਡਾ ਸਮਾਜ ਹੈ ਜਿਹੜਾ ਬਹੁਤ ਭੰਤਾ ਜਿਹੜਾ ਸਮਾਜ ਹੈ ਸਾਡਾ। ਪਰ ਜਿਹੜਾ ਸਾਡਾ ਆਪਣਾ ਅੰਦਾਜ਼ਾ ਹੈਗਾ, ਉਹ ਲੱਗਦਾ ਹੈ ਵੀ ਉਹ ਲੋਕ ਆਪਣੇ ਕਾਰੋਬਾਰ 'ਚ ਵਾਧਾ ਕਰਨ ਲਈ ਇਹ ਨਿੰਬੂ ਮਿਰਚਾਂ ਜਿਹੜੀਆਂ ਟੰਗਦੇ ਹੈ ਇਸ ਤਰ੍ਹਾਂ, ਅਤੇ ਉਹ ਜਿਹੜੇ ਵੇਚਣ ਵਾਲੇ ਆਉਂਦੇ ਹੈ, ਮੈਂ ਉਹਨਾਂ ਨਾਲ ਤਾਂ ਮੇਰੀ ਹਮਦਰਦੀ ਹੈ ਕਿ ਉਹਨਾਂ ਗਰੀਬ ਲੋਕਾਂ ਦਾ ਇਹ ਰੁਜ਼ਗਾਰ ਵੀ ਬਣ ਚੁੱਕਿਆ। ਉਹ ਨਿੰਬੂ ਅਤੇ ਮਿਰਚਾਂ ਸਸਤੇ ਭਾਅ ਖਰੀਦਦੇ ਨੇ, ਉਹਨਾਂ ਨੂੰ ਸੂਈ ਧਾਗੇ ਨਾਲ ਪਰੋਂਦੇ ਨੇ ਅਤੇ ਫਿਰ ਉਹਨਾਂ ਨੂੰ ਉਹ ਸੱਤ ਸੱਤ ਮਿਰਚਾਂ ਅਤੇ ਨਿੰਬੂ ਆ ਜਿਹੜਾ ਉਹ ਦੁਕਾਨ ਦੁਕਾਨ ਦੇ ਉੱਤੇ ਜਾ ਕੇ ਉਹ ਵੇਚ ਕੇ ਆਉਂਦੇ ਨੇ, ਅਤੇ ਉਹਦੇ ਬਦਲੇ ਉਹਨਾਂ ਨੂੰ ਕੁਛ ਨਾ ਕੁਛ ਮਿਹਨਤਾਨਾ ਜਿਹੜਾ ਉਹਦਾ ਮਿਲ ਜਾਂਦਾ। ਉਹਨਾਂ ਦਾ ਰੁਜ਼ਗਾਰ ਵੀ ਹੈ ਇਹ। ਪਰ ਇਹਦਾ ਸੰਬੰਧ ਜੇ ਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਵੇਖੀਏ ਤਾਂ ਇਹਦਾ ਕੋਈ ਮਤਲਬ ਕਿਸੇ ਕਾਰੋਬਾਰ ਦੇ ਵਾਧੇ ਵਿੱਚ ਜਾਂ ਕਿਸੇ ਨਜ਼ਰ ਤੋਂ ਬਚਾਉਣ ਦਾ ਇਹਦਾ ਕੋਈ ਮਤਲਬ ਨਹੀਂ ਹੈ। ਇਹ ਸਿੱਧਾ ਸਿੱਧਮ ਸਿੱਧਾ ਅੰਧ ਵਿਸ਼ਵਾਸ ਹੈ, ਹੋਰ ਕੁਛ ਨਹੀਂ ਹੈ। ਅਤੇ ਕਦੇ ਵੀ ਨਿੰਬੂ ਅਤੇ ਮਿਰਚਾਂ ਟੰਗਣ ਦੇ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ ਹੁੰਦਾ। ਹਾਂ, ਨਿੰਬੂ ਅਤੇ ਮਿਰਚਾਂ ਖਾਣ ਨਾਲ ਮਸਲਾ ਹੱਲ ਜ਼ਰੂਰ ਹੋ ਜਾਂਦਾ, ਕਿਉਂਕਿ ਸਾਡੇ ਸਿਹਤ ਵਿਗਿਆਨੀ ਸਾਨੂੰ ਦੱਸਦੇ ਹੈ ਕਿ ਮਿਰਚਾਂ ਦੇ ਵਿੱਚ ਆਇਰਨ ਜਿਹੜਾ ਹੁੰਦਾ, ਜਿਹੜਾ ਸਾਡੇ ਸਰੀਰ ਲਈ ਬਹੁਤ ਜ਼ਰੂਰੀ ਹੁੰਦਾ ਹੈ। ਸਾਡੀ ਸਬਜ਼ੀ ਦੇ ਵਿੱਚ, ਸਾਡੇ ਸਲਾਦ ਦੇ ਵਿੱਚ ਹਰੀ ਮਿਰਚ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਜੇ ਉਹ ਹਰੀ ਮਿਰਚ ਨੂੰ ਖਾਈਏ ਤਾਂ ਸਾਡੇ ਸਰੀਰ ਦੇ ਵਿੱਚੋਂ ਜਿਹੜਾ ਆਇਰਨ ਦੀ ਘਾਟ ਹੈ ਉਹ ਪੂਰੀ ਹੋ ਜਾਂਦੀ ਹੈ ਅਤੇ ਸਾਡਾ ਸਰੀਰ ਹੈ ਜਿਹੜਾ ਤੰਦਰੁਸਤ ਰਹਿੰਦਾ ਹੈਗਾ। ਇਹ ਸਾਡੇ ਸਿਹਤ ਵਿਗਿਆਨੀ ਸਾਨੂੰ ਦੱਸਦੇ ਹੈ। ਅਤੇ ਨਿੰਬੂ ਦੇ ਵਿੱਚ ਵਿਟਾਮਿਨ ਸੀ ਹੁੰਦਾ, ਗਰਮੀ ਦੇ ਵਿੱਚ ਤਾਂ ਇਹ ਹੋਰ ਵੀ ਫਾਇਦੇਮੰਦ ਹੁੰਦਾ। ਸ਼ਿਕੰਜਵੀ ਬਣਾ ਕੇ ਆਮ ਲੋਕ ਅਸੀਂ ਪੀਂਦੇ ਹਾਂ, ਅਤੇ ਜੇ ਇਹ ਵਿਟਾਮਿਨ ਸੀ ਨਿੰਬੂ ਸਾਡੇ ਨਿਚੋੜ ਕੇ ਅਸੀਂ ਆਪਣੇ ਸਰੀਰ ਦੇ ਵਿੱਚ ਲੈ ਜਾਈਏ ਕਿਸੇ ਵੀ ਰੂਪ ਦੇ ਵਿੱਚ, ਸਲਾਦ ਦੇ ਵਿੱਚ ਪਾ ਕੇ, ਸ਼ਿਕੰਜਵੀ ਬਣਾ ਕੇ, ਤਾਂ ਇਹ ਵੀ ਲਾਜ਼ਮੀ ਤੌਰ ਦੇ ਉੱਤੇ ਸਰੀਰ ਨੂੰ ਫਾਇਦਾ ਪਹੁੰਚਾਏਗਾ ਅਤੇ ਸਰੀਰ ਤੰਦਰੁਸਤ ਰਹੇਗਾ। ਅਤੇ ਇਹ ਤਾਂ ਮੰਨਣ 'ਚ ਆਉਂਦੀ ਹੈ। ਪਰ ਲਾਈ ਲਗਤਾ ਅੰਧ ਵਿਸ਼ਵਾਸ ਜਿਹੜਾ ਹੈਗਾ ਸਾਡੇ ਸਮਾਜ ਦੇ ਵਿੱਚ ਇੰਨਾ ਹੈਗਾ ਕਿ ਉਹ ਇੱਕ ਦੇ ਪਿੱਛੇ ਦੂਜਾ ਤੁਰ ਪੈਂਦਾ, ਤੀਜਾ ਤੁਰ ਪੈਂਦਾ, ਅਤੇ ਲਗਾਤਾਰ ਇਸ ਤਰ੍ਹਾਂ ਉਹ ਤੁਰੇ ਰਹਿੰਦੇ ਨੇ ਕਿ ਲੋਕ ਇੱਕ ਨੂੰ ਵੇਖ ਕੇ ਦੂਜਾ ਉਵੇਂ ਕਰਨ ਲੱਗ ਜਾਂਦਾ। ਚਲੋ, ਇਹ ਮਨ ਦੀ ਤਸੱਲੀ ਹੈ ਇੱਕ। ਅਤੇ ਪਿਛਲੇ ਸਮੇਂ ਦੇ ਵਿੱਚ ਮੈਂ ਵੇਖਿਆ ਕਿ ਜਦੋਂ ਇੱਕ ਇਹ ਵਰਤਾਰਾ ਚੱਲਿਆ ਨਾ, ਗੁੱਤਾਂ ਕੱਟੀਆਂ ਜਾਂਦੀਆਂ ਸੀ ਕੁੜੀਆਂ ਦੇ ਵਿੱਚ, ਗੁੱਤਾਂ ਕੱਟਣ ਦਾ ਵਰਤਾਰਾ ਆਇਆ ਵੀ ਉੱਥੇ ਗੁੱਤ ਕੱਟੀ ਗਈ, ਉੱਥੇ ਗੁੱਤ ਕੱਟੀ ਗਈ। ਸਮੂਹਿਕ ਤੌਰ 'ਤੇ ਕਈ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕੇਸ ਆਏ। ਅਤੇ ਪੰਜਾਬ ਦੇ ਇੱਕ ਪਿੰਡ ਦੇ ਵਿੱਚ, ਜਿਹਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉੱਥੇ ਬਹੁਤ ਸਾਰੀਆਂ ਵੱਡੇ ਪੱਧਰ 'ਤੇ ਘਟਨਾਵਾਂ ਵਾਪਰੀਆਂ। ਪੁਲਿਸ ਦਾ ਪਹਿਰਾ ਲੱਗ ਗਿਆ ਉੱਥੇ, ਲੋਕਾਂ ਦਾ ਪਹਿਰਾ ਲੱਗ ਗਿਆ।
ਤੇ ਕਈ ਲੋਕਾਂ ਨੇ ਕਿਹਾ ਕਿ ਪੁਲਿਸ ਕੀ ਕਰ ਲੂਗੀ ਇੱਥੇ। ਉਦੋਂ ਨਰਮੇ ਦਾ ਮੌਸਮ ਸੀ, ਉਸ ਇਲਾਕੇ ਦੇ ਵਿੱਚ ਨਰਮਾ ਵੱਡਾ ਵੱਡਾ ਸੀ। ਉਹ ਪੁਲਿਸ ਵਾਲੇ ਉੱਥੇ ਖੇਤਾਂ ਦੇ ਵਿੱਚ ਬੰਦਿਆਂ ਨੂੰ ਲੱਭ ਰਹੇ ਸੀਗੇ ਵੀ ਕੋਈ, ਜਿਵੇਂ ਅੱਗੇ ਕਾਲੇ ਕੱਛਿਆਂ ਵਾਲੀ ਅਫਵਾਹ ਫੈਲੀ ਸੀ ਵੀ ਕੋਈ ਇਸ ਤਰ੍ਹਾਂ ਦਾ ਗਰੋਹ ਹੋਊਗਾ ਵੀ ਸੁੱਤੀਆਂ ਪਈਆਂ ਕੁੜੀਆਂ ਦੀਆਂ ਗੁੱਤਾਂ ਕੱਟ ਜਾਂਦੇ ਨੇ ਸ਼ਾਇਦ। ਪੁਲਿਸ ਫਸਲਾਂ ਦੇ ਵਿੱਚ ਥਾਂ ਥਾਂ ਦੇ ਉੱਤੇ ਪਹਿਰੇ ਲਾ ਕੇ ਖੜੀ ਹੋਈ ਸੀ। ਮੈਂ ਉਸ ਪਿੰਡ ਦੇ ਵਿੱਚ ਜਦੋਂ ਆਪਣੀ ਨਾਟਕ ਟੀਮ ਲੈ ਕੇ ਗਿਆ ਤਾਂ ਉੱਥੇ ਜਾ ਕੇ ਮੈਂ ਵਹਿਮਾਂ ਭਰਮਾਂ ਦੇ ਉੱਤੇ ਨਾਟਕ ਖੇਡੇ। ਸਰਦਾਰ ਗੁਰਸ਼ਰਨ ਸਿੰਘ ਦਾ ਲਿਖਿਆ ਹੋਇਆ ਨਾਟਕ ਤੇ ਦੇਵਪੁਰ ਹਾਰ ਗਏ ਸਾੜ ਸਤੀ ਨਾਟਕ ਖੇਡ ਕੇ ਅਸੀਂ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿਰੁੱਧ ਸੁਨੇਹਾ ਦਿੱਤਾ। ਤੇ ਪਿੰਡ ਦਾ ਜਦੋਂ ਦੌਰਾ ਕੀਤਾ ਤਾਂ ਹਰ ਇੱਕ ਘਰ ਦੇ ਮੂਹਰੇ ਪੰਜ ਪੰਜ ਕਾਲੇ ਪੰਜੇ ਇਸ ਤਰ੍ਹਾਂ ਲਾਏ ਪਏ ਵੀ ਉਹ ਭੂਤ ਸਾਡੇ ਘਰੇ ਨਾ ਵੜੇ ਕਿਤੇ, ਸਾਡੀ ਕੁੜੀ ਦੀ ਗੁੱਤ ਨਾ ਕੱਟ ਜੇ। ਤੇ ਹਰੇਕ ਘਰ ਦੇ ਮੂਹਰੇ ਜਿੱਥੇ ਪੰਜ ਪੰਜ ਕਾਲੇ ਪੰਜੇ ਲੱਗੇ ਹੋਏ ਸੀ ਤਾਂ ਦੂਜੇ ਪਾਸੇ ਨਿੰਬੂ ਤੇ ਮਿਰਚਾਂ ਵੀ ਟੰਗੀਆਂ ਹੋਈਆਂ ਸੀ ਸਾਰੇ ਘਰਾਂ ਦੇ ਮਤਲਬ ਗੇਟਾਂ ਦੇ ਉੱਤੇ। ਤਾਂ ਬੜੀ ਹੈਰਾਨੀ ਹੋਈ, ਲੋਕਾਂ ਨੂੰ ਸਮਝਾਇਆ ਤੇ ਕੁਝ ਲੋਕ ਸਹਿਮਤ ਵੀ ਹੋਏ, ਕੁਝ ਨਹੀਂ ਵੀ ਹੋਏ। ਤੇ ਜਿਹੜੇ ਲੋਕ ਸਹਿਮਤ ਹੋਏ, ਸਮਝ ਗਏ, ਤਾਂ ਉਹਨਾਂ ਨੂੰ ਮੈਂ ਕਿਹਾ ਵੀ ਇਹ ਨਿੰਬੂ ਮਿਰਚਾਂ ਲਾ ਦਿਓ ਤੁਸੀਂ। ਤਾਂ ਇੱਕ ਟੋਕਰਾ ਭਰਿਆ ਹੋਇਆ ਨਿੰਬੂਆਂ ਦਾ ਤੇ ਮਿਰਚਾਂ ਦਾ ਮੈਂ ਉਹਨਾਂ ਦਿਨਾਂ ਦੇ ਵਿੱਚ ਲਾ ਕੇ ਆਪਣੀ ਗੱਡੀ ਦੇ ਵਿੱਚ ਰੱਖਿਆ ਤੇ ਲੈ ਕੇ ਆਇਆ ਸੀਗਾ ਮੈਂ ਆਪਣੇ ਨਾਲ। ਤਾਂ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲਣਾ ਚਾਹੀਦਾ ਤੇ ਜ਼ਿੰਦਗੀ ਦੀ ਹਰ ਘਟਨਾ ਨੂੰ, ਹਰ ਗੱਲ ਨੂੰ ਸਾਨੂੰ ਵਿਗਿਆਨਕ ਦ੍ਰਿਸ਼ਟੀਕੋਣ ਤੋਂ, ਵਿਗਿਆਨ ਦੀਆਂ ਐਨਕਾਂ ਦੇ ਨਾਲ ਕਿ ਇਸ ਗੱਲ ਦਾ ਕੀ ਫਾਇਦਾ ਹੋ ਸਕਦਾ ਭਲਾ, ਕੀ ਨੁਕਸਾਨ ਹੋ ਸਕਦਾ ਭਲਾ, ਤੇ ਕਿਉਂ ਹੋ ਸਕਦਾ, ਕਿਸ ਤਰ੍ਹਾਂ ਹੋ ਸਕਦਾ, ਸਾਨੂੰ ਐਵੇਂ ਸੋਚਣਾ ਚਾਹੀਦਾ। ਤੇ ਐਵੇਂ ਮਿਰਚਾਂ ਟੰਗਣ ਦੇ ਨਾਲ, ਹੁਣ ਤਾਂ ਨਕਲੀ ਵੀ ਆ ਗਈਆਂ, ਜੇ ਨਿੰਬੂ ਮਿਰਚਾਂ ਜਿਹੜੀਆਂ ਹੈਗੀਆਂ ਨਾ, ਜੇ ਅਸਲੀ ਨਹੀਂ ਮਿਲਦੀਆਂ ਹੈਗੀਆਂ, ਉਹ ਪਲਾਸਟਿਕ ਦੀਆਂ ਆ ਗਈਆਂ। ਉਹ ਮਤਲਬ ਮਾਡਲ ਬਣੇ ਹੋਏ ਖਿਡੌਣਾ ਟਾਈਪ, ਹਰੀਆਂ ਮਿਰਚਾਂ ਉਵੇਂ ਪਲਾਸਟਿਕ ਦੀਆਂ, ਨਿੰਬੂ ਪਲਾਸਟਿਕ ਦਾ ਬਣਿਆ ਹੋਇਆ ਪੀਲਾ ਪੀਲਾ, ਤੇ ਉਹ ਬਣੇ ਬਣਾਏ ਆ ਗਏ, ਉਹ ਟੰਗੀ ਬੈਠੇ ਨੇ ਕਈ ਲੋਕ ਜਿਨ੍ਹਾਂ 'ਚ ਕੋਈ ਜਾਨ ਹੀ ਨਹੀਂ ਹੁੰਦੀ, ਜਾਣੀ ਪਲਾਸਟਿਕ ਦੇ ਟੰਗ ਲਏ ਲੋਕਾਂ ਨੇ। ਨਿਰਾ ਵਹਿਮ, ਇਹ ਨਿਰਾ ਹੀ ਵਹਿਮ ਹੈ ਤੇ ਸਾਨੂੰ ਵਹਿਮਾਂ 'ਚੋਂ ਬਾਹਰ ਆਉਣਾ ਚਾਹੀਦਾ। ਯਾਰ ਆਪਾਂ ਇੱਕੀਵੀਂ ਸਦੀ ਦੇ ਵਿੱਚ ਜਿਉਂ ਰਹੇ ਹਾਂ ਤੇ ਦੁਨੀਆ ਕਹਿੰਦੇ ਚੰਦ ਦੇ ਉੱਤੇ ਪਹੁੰਚ ਗਈ ਹੈ, ਮੰਗਲ ਗ੍ਰਹਿ ਦੇ ਉੱਤੇ ਪਹੁੰਚ ਗਈ ਹੈ, ਤੇ ਅਸੀਂ ਹਲੇ ਨਿੰਬੂ ਮਿਰਚਾਂ ਤੱਕ ਸੀਮਤ ਰੱਖਿਆ ਹੋਇਆ ਆਪਣੀ ਬੁੱਧੀ ਨੂੰ। ਇਹ ਤੋਂ ਉੱਪਰ ਉੱਠੀਏ ਤੇ ਵਿਗਿਆਨਕ ਸੋਚ ਦੇ ਧਾਰਨੀ ਬਣੀਏ ਤੇ ਵਹਿਮਾਂ ਭਰਮਾਂ ਦਾ ਖਾਤਮਾ ਕਰੀਏ, ਤਾਂ ਹੀ ਸਾਡੀ ਜ਼ਿੰਦਗੀ ਜਿਹੜੀ ਉਹ ਸੁਖਾਲੀ ਹੋਏਗੀ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸ਼ੁਕਰੀਆ ਜੀ।